ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕੱਟ ਸਕਦੀ ਹੈ ਅਤੇ ਉੱਡ ਵੀ ਸਕਦੀ ਹੈ? ਇਸ ਦਾ ਸਹੀ ਜਵਾਬ ਹੈ ਪਤੰਗ। ਦੂਸਰੀ ਪਹੇਲੀ, ਨਾ ਮੈਂ ਪੰਛੀ ਹਾਂ, ਨਾ ਮੈਂ ਹਵਾਈ ਜਹਾਜ਼ ਹਾਂ ਤੇ ਫਿਰ ਵੀ ਮੈਂ ਅਸਮਾਨ ਵਿੱਚ ਉੱਡਦਾ ਹਾਂ। ਦੱਸੋ ਮੈਂ ਕੀ ਹਾਂ? ਇਸ ਦਾ ਸਹੀ ਜਵਾਬ ਹੈ ਹੈਲੀਕਾਪਟਰ। ਤੀਸਰੀ ਪਹੇਲੀ, ਇੱਕ ਘਰ ਵਿੱਚ ਚਾਰ ਦੀਵਾਰਾਂ ਹੁੰਦੀਆਂ ਹਨ। ਹਰ ਦੀਵਾਰ ਦੇ ਸਾਹਮਣੇ ਇੱਕ ਬਾਗ ਹੁੰਦਾ ਹੈ। ਮੈਨੂੰ ਦੱਸੋ ਘਰ ਵਿੱਚ ਕਿੰਨੇ ਬਾਗ ਹਨ? ਇਸ ਦਾ ਸਹੀ ਜਵਾਬ ਹੈ ਚਾਰ ਬਾਗ ਹਨ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਇੱਕ ਬੱਚੇ, ਬੁੱਢੇ ਅਤੇ ਨੌਜਵਾਨ ਆਪਣੇ ਬਚਪਨ ਵਿੱਚ ਜ਼ਰੂਰ ਹਿਲਾਉਂਦੇ ਹਨ? ਇਸ ਦਾ ਸਹੀ ਜਵਾਬ ਹੈ ਛਣਕਣਾ। ਪੰਜਵੀਂ ਪਹੇਲੀ, ਛੋਟੇ ਜਿਹੇ ਸਰੀਰ ਵਿੱਚ ਇੱਕ ਗੰਢ ਹੈ ਜੋ ਸਾਰਾ ਦਿਨ ਕੰਮ ਕਰਦੀ ਹੈ, ਪਰ ਇਕੱਠੀ ਨਹੀਂ ਰਹਿੰਦੀ ਅਤੇ ਆਰਾਮ ਵੀ ਨਹੀਂ ਕਰਦੀ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਕੀੜੀ। ਛੇਵੀਂ ਪਹੇਲੀ, ਬੱਸ ਸਟਾਪ 'ਤੇ ਤਿੰਨ ਆਦਮੀ ਖੜ੍ਹੇ ਹਨ, ਅੰਨ੍ਹਾ, ਬੋਲਾ, ਲੰਗੜਾ। ਦੱਸੋ ਬੱਸ ਪਹਿਲਾਂ ਕੌਣ ਰੋਕੇਗਾ? ਇਸ ਦਾ ਸਹੀ ਜਵਾਬ ਹੈ ਬੱਸ ਕੰਡਕਟਰ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਇਨਸਾਨ ਤੋੜਨ ਤੇ ਬਣਾਉਣ ਵਿੱਚ ਲੱਗੇ ਰਹਿੰਦੇ ਹਨ? ਇਸ ਦਾ ਸਹੀ ਜਵਾਬ ਹੈ ਰਿਕਾਰਡ। ਅੱਠਵੀਂ ਪਹੇਲੀ, 1 ਇੰਚ ਦੇ ਕਮਰੇ ਵਿੱਚ ਸੈਂਕੜੇ ਗਾਵਾਂ ਸਮਾ ਸਕਦੀਆਂ ਹਨ। ਮੈਨੂੰ ਦੱਸੋ ਕਿ ਘਰ ਦੀ ਮਿੱਟੀ ਮੋਮ ਵਿੱਚ ਕਿਉਂ ਬਦਲ ਜਾਂਦੀ ਹੈ ਅਤੇ ਛੂਹਣਾ ਔਖਾ ਹੋ ਜਾਂਦਾ ਹੈ?
ਇਸ ਦਾ ਸਹੀ ਜਵਾਬ ਹੈ ਮਧੂਮੱਖੀ ਦਾ ਛੱਤਾ। ਨੌਵੀਂ ਪਹੇਲੀ, ਗਰਦਨ ਹੈ ਪਰ ਸਿਰ ਨਹੀਂ, ਬਾਹਾਂ ਹਨ ਪਰ ਹੱਥ ਨਹੀਂ, ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਕਮੀਜ਼।